ਮੈਂ ਕਿਉਂਕਿ ਅੱਜ ਮੈਡਮ ਇੰਦਰਜੀਤ ਕੌਰ ਜਿਹਦੇ ਹਲਕੇ ਦੇ ਨਾਲ ਸੰਬੰਧਿਤ ਕੁਝ ਸਾਥੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ ਮੈਂ ਪਹਿਲਾਂ ਇਹਨਾਂ ਨੂੰ ਕਹੂੰਗਾ ਕਿ ਇਹ ਉਹਨਾਂ ਨੂੰ ਵੈਲਕਮ ਵੀ ਕਹਿਣਗੇ ਔਰ ਉਹਨਾਂ ਨੂੰ ਇੰਟਰੋਡਿਊਸ ਵੀ ਕਰਦਗੇ ਫਿਰ ਉਸ ਤੋਂ ਬਾਅਦ ਪਾਰਟੀ ਸ਼ਮੂਲੀਅਤ ਦੇ ਰਸਮ ਕਰਦੇ ਆ ਧੰਨਵਾਦ ਜੀ ਮਨਿਸਟਰ ਸਾਹਿਬ ਸਭ ਤੋਂ ਪਹਿਲਾਂ ਮੇਰੀ ਮੈਂ ਆਪਣੇ ਜਿਹੜੇ ਮੇਰੇ ਨਾਲ ਸਾਥੀ ਆਏ ਨੇ ਮੈਂ ਸਾਰਿਆਂ ਦਾ ਅੱਜ ਪਾਰਟੀ ਦੇ ਵਿੱਚ ਵੈਲਕਮ ਕਰਦੀਆਂ ਔਰ ਧੰਨਵਾਦ ਕਰਦੀਆਂ ਸ਼੍ਰੀ ਅਮਨ ਰੋੜਾ ਜੀ ਨੇ ਜਿਨ੍ਹਾਂ ਨੇ ਬਿਲਕੁਲ ਹੀ ਪਛੋਟੀ ਜੀ ਕੌਲ ਦੇ ਉੱਤੇ ਅੱਜ ਦਾ ਇਹ ਜਿਹੜਾ ਸਮਾ ਤਹਿ ਕੀਤਾ ਇਹ ਸਾਰੇ ਜਿਹੜੇ ਨੇ ਮੇਰੇ ਸਾਥੀ ਇਹ ਨੂਰਮਹਿਲ ਬਲਾਕ ਹੈ ਸਾਡਾ ਔਰ ਨੂਰਮਹਿਲ ਸ਼ਹਿਰ ਹੈ ਨੂਰਮਹਿਲ ਸ਼ਹਿਰ ਤੋਂ ਇਹ ਸਾਰੇ ਦੇ ਸਾਰੇ ਸਾਥੀ ਜਿਹੜੇ ਇਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਜਿਹਦੇ ਵਿੱਚ ਪ੍ਰੋਮਿਨੈਂਟ ਹਸਤੀਆਂ ਨੇ ਔਰ ਵੈਸੇ ਤਾਂ ਸਾਡੀ ਜੁਆਇਨਿੰਗ ਡੇਲ ਹੀ ਹੁੰਦੀ ਹੈ ਟੋਟਲ ਅਕਾਲੀ ਦਲ ਜਾਂ ਜਿਹੜੀਆਂ ਕਾਂਗਰਸ ਦੀਆਂ ਪੰਚਾਇਤਾਂ ਕੁਝ ਬਣ ਗਈਆਂ ਸੀ ਉਹ ਵੀ ਅਸੀਂ ਰੋਜ਼ ਦੀ ਰੋਜ਼ ਸ਼ਾਮਲ ਕਰਦੇ ਹਾਂ ਔਰ ਡੈਲੀ ਇੱਕ ਸਾਡੀ ਜੁਆਇਨਿੰਗ ਹੁੰਦੀ ਹੈ ਹਮੇਸ਼ਾ ਔਰ ਇਹ ਸਾਡੀਆਂ ਹਸਤੀਆਂ ਜਿਹੜੀਆਂ ਨੇ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਇੰਟਰੋਡਿਊਸ ਕਰਵਾ ਕੇ ਅਸੀਂ ਲੈ ਕੇ ਆਈਏ ਤਾਂ ਕਿ ਇਹਨਾਂ ਦਾ ਮੋਰਲ ਵੀ ਹਾਈ ਹੋਵੇ ਔਰ ਅਗੋਂ ਤੋਂ ਪਾਰਟੀ ਦੇ ਲਈ ਵਧੇਰੇ ਕੰਮ ਵੀ ਕਰ ਸਕਣ ਜਿਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੁਆਇਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਰਜੀਵ ਮਿਸਰ ਜੀ ਮੇਰੇ ਇਧਰ ਖੱਬੇ ਪਾਸੇ ਬੈਠੇ ਨੇ ਇਹ ਕਾਉਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਲ ਦੇ ਔਰ 나ੜੀ ਸਾਡੇ ਸੇਖੜੀ ਸਾਹਿਬ ਨੇ ਉਹ ਵੀ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਲ ਦੇ ਔਰ ਇਸ ਤੋਂ ਇਲਾਵਾ ਸ਼੍ਰੀ ਪ੍ਰੇਮ ਕੁਮਾਰ ਜੀ ਰਾਜੂ ਉਪਲ ਇਹ ਸਾਡੇ ਨਾਲ ਦਾ ਹੀ ਪਿੰਡ ਹੈਗਾ ਜੀ ਉਪਲ ਜ਼ਗੀਰ ਜਿੱਥੋਂ ਇਹ ਪੂਰੇ ਹਲਕੇ ਦੇ ਵਿੱਚ ਇਹ ਦੁਆਬੇ ਦੇ ਐਸ்சி ਵਿੰਗ ਦੇ ਸ਼ਰੋਣੀ ਕਾਲੀ ਦੇ ਦੇ ਪ੍ਰਧਾਨ ਸੀਗੇ ਦੁਆਬੇ ਦੇ ਜਿਹੜੇ ਸ਼ਾਮਲ ਕੀਤੇ ਜਾ ਰਹੇ ਸ਼੍ਰੀ ਸੰਚੂ ਵਧਵਾ ਜੀ ਇਹ ਪ੍ਰਧਾਨ ਨੇ ਨਰਾਇਣ ਕਲੱਬ ਨੂਰਮਲ ਦੇ ਤੇ ਉਹਗੇ ਸਮਾਜ ਸੇਵੀ ਜਿਨ੍ਹਾਂ ਦਾ ਪੂਰਾ ਪੂਰੇ ਨੂਰਮਲ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਉੱਗੇ ਨੇ ਇਹ ਜਿਹੜੇ ਵਿੱਚ ਆਪਣਾ ਹਿੱਸਾ ਲੈਂਦੇ ਨੇ ਉਸ ਤੋਂ ਬਾਅਦ ਨੇ ਸੰਦੀਪ ਕੁਮਾਰ ਮਿੱਤੂ ਜੀ ਸੋਨੂ ਮਿੱਤੂ ਕਹਿੰਦੇ ਅਸੀਂ ਇਹਨਾਂ ਨੂੰ ਔਰ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸਭ ਤੋਂ ਜ਼ਿਆਦਾ ਉਤਸ਼ਾਹਤ ਨੇ ਔਰ ਸਮਾਜ ਸੇਵੀ ਨੇ ਇਸ ਤੋਂ ਨਾਲ ਸਾਡੇ ਨੇ ਸ੍ਰੀ ਸੰਜੀਵ ਵਰਮਨ ਜੀ ਸ੍ਰੀ ਰਜਨੀਸ਼ ਬੱਬਰ ਜੀ ਸਾਬਕਾ ਪ੍ਰਧਾਨ ਐਸਓ ਇਹ ਐਸਓਆਈ ਦੇ ਸਾਬਕਾ ਪ੍ਰੈਜ਼ੀਡੈਂਟ ਨੇ ਜਿਹੜੇ ਸਾਡੇ ਇੱਥੇ ਖਾਲਸਾ ਕਾਲਜ ਦੇ ਯੂਥ ਵਿੰਗ ਦੇ ਪ੍ਰਧਾਨ ਵੀ ਰਹੇ ਨੇ ਔਰ ਐਸਓਆਈ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਜिले ਜਲੰਧਰ ਦੇ ਔਰ ਸ਼ਿਵਮ ਸੇਤੀਆ ਜੀ ਇਹ ਵੀ ਸਮਾਜ ਸੇਵੀ ਨੇ ਸ਼੍ਰੀ ਜਸਵੀਰ ਸਿੰਘ ਉਪਲ ਜੀ ਇਹ ਵੀ ਸਮਾਜ ਸੇਵੀ ਸਾਡੇ ਪੰਚਾਇਤ ਮੈਂਬਰ ਵੀ ਨੇ ਨਾਲ ਦੇ ਪਿੰਡ ਤੋਂ ਔਰ ਸ਼੍ਰੀ ਹਰੀਦੇਵ ਖੋਸਲਾ ਜੀ ਉਹ ਕੇ ਸਮਾਜ ਸੇਵੀ ਨੇ ਸ਼੍ਰੀ ਪ੍ਰਲਾਦ ਸ਼ਰਮਾ ਜੀ ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਜਿਹੜੇ ਪ੍ਰੋਮਿਨੈਂਟ ਹਸਤੀਆਂ ਜਿਹੜੀਆਂ ਰਹੀਆਂ ਨੇ ਸ਼੍ਰੀ ਮਨੀਸ਼ ਕੁਮਾਰ ਨਈਅਤ ਜੀ ਸਮਾਜ ਸੇਵੀ ਨੂਰਮਹਿਲ ਤੋਂ ਤੇ ਸ੍ਰੀ ਸੋਨੂ ਉਪਲਜੀ ਸੀਨੀਅਰ ਅਕਾਲੀ ਲੀਡਰ ਨੇ ਔਰ ਜਿਹੜੇ ਰਜੀਵ ਮਿਸਰ ਨੇ ਸਾਡੇ ਕੌਂਸਲਰ ਸਹਿਬਾਨ ਇਹ ਨੂਰਮੈਲ ਜਿਹੜੇ ਸਾਡੀਆਂ ਵੱਖ-ਵੱਖ ਸੰਸਥਾਵਾਂ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਬੜੇ ਜਾਣੀ ਮਾਨੀ ਨੂਰਮੈਲ ਦੀ ਸ਼ੰਜਾ ਉਸ ਕਮੇਟੀ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਮੈਂ ਸਮਝਿੰਦੇ ਕਿ ਅੱਜ ਇੱਕ ਨੂਰਮੈਲ ਦੇ ਵਿੱਚੋਂ ਇੱਕ ਕਿਸਮ ਦਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੈਪ ਚੱਲਦਾ ਆ ਰਿਹਾ ਸੀ ਉਹ ਸਾਡਾ ਪੂਰਾ ਨੂਰਮੈਲ ਅਗਲੀ ਇਲੈਕਸ਼ਨ ਵਾਸਤੇ ਵੀ ਰੈਡੀ ਹੋ ਗਿਆ ਔਰ ਇਹ ਜਿਹੜੇ ਸਾਡੇ ਸਾਡੇ ਨਾਲ ਜਿਹੜੇ ਸਾਥੀ ਅੱਜ ਜੁੜੇ ਨੇ ਇਹ ਸਾਥੀ ਸਾਡੇ ਇਕੱਲਾ ਇਕੱਲਾ ਜਿਹੜਾ ਨੇ ਪੂਰੇ ਹਲਕੇ ਨੂੰ ਜਿਹੜਾ ਸਾਨੂੰ ਪੂਰੀ ਸਪੋਰਟ ਕਰਨ ਵਾਲਾ ਨੇ ਮੈਂ ਇਹਨਾਂ ਦਾ ਅੱਜ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਰਦਿ ਸੋ ਮੈਂ ਜਿਵੇਂ ਸਾਡੇ ਕੋਲੀਗ ਮਨਵਿੰਦਰਜੀਤ ਤਰਮਾਨ ਜੀ ਨੇ ਦੱਸਿਆ ਸਾਰੇ ਹੀ ਉਹ ਸਾਥੀ ਜਿਹੜੇ ਕਿ ਆਪੋ ਆਪਣੇ ਫੀਲਡ ਦੇ ਵਿੱਚ ਚਾਹੇ ਕੋਈ ਸਮਾਜ ਸੇਵਾ ਦੇ ਵਿੱਚ ਔਰ ਚਾਹੇ ਕੋਈ ਪੋਲੀਟੀਕਲੀ ਜਿਨ੍ਹਾਂ ਦਾ ਅਸਰ ਸੂਖ ਹੈ ਔਰ ਰਹ ਹੈ ਪਿੰਡ ਪਿੰਡਾਂ ਦੇ ਵਿੱਚੋਂ ਕੋਈ ਮੈਂਬਰ ਪੰਚਾਇਤ ਸਹਿਬਾਨ ਵੀ ਨੇ ਸਮਾਜ ਸੇਵੀ ਵੀ ਨੇ ਕਾਉਂਸਲਰ ਵੀ ਨੇ ਸੋ ਮੈਂ ਉਹਨਾਂ ਸਾਰਿਆਂ ਦਾ ਹੀ ਮੈਡਮ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਆਵਾਜ਼ ਦੀ ਪਾਰਟੀ ਦੀਆਂ ਨੀਤੀਆਂ ਨੂੰ ਔਰ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਸ਼ਾਮੁਲਿਤ ਕੀਤੀ ਹੈ ਸੋ ਉਹਨਾਂ ਸਾਰਿਆਂ ਦਾ ਵੈਲਕਮ ਕਰਦਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਮਜ਼ਬੂਤੀ ਹੈ ਜਿਹੜੀ ਉਹ ਹਲਕੇ ਦੇ ਵਿੱਚ ਔਰ ਵੀ ਔਰ ਪਾਰਟੀ ਨੂੰ ਵੀ ਮਿਲੇਗੀ ਸੋ ਇਹਨਾਂ ਸਾਰੇ ਸਾਥੀਆਂ ਦਾ ਉਚੇਚੇ ਤੌਰ ਤੇ ਵੈਲਕਮ ਜੀ ਆਇਆਂ ਨੂੰ ਔਰ ਮੈਡਮ ਇੰਦਰਜੀਤ कौर ਜੀ ਆਇਆਂ ਨੂੰ ਮੁਬਾਰਕਾਂ ਵਧਾਈਆਂ ਕਿ ਉਹ ਇਹਨਾਂ ਸਾਥੀਆਂ ਦੀ ਸ਼ਮੂਲੀਅਤ ਦੇ ਨਾਲ ਹੋਰ ਮਜ਼ਬੂਤ ਔਰ ਤਗੜੇ ਹੋਏ ਨੇ ਹਲਕੇ ਦੇ ਵਿੱਚ ਪੂਰੀ ਸ਼ਿੱਦਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨਗੇ ਇਹ ਹੀ ਮੇਰੀ ਸ਼ੁਕਾਵਾ ਉਹਨਾਂ ਨੂੰ ਸਾਰੇ ਸਾਥੀਆਂ ਨੂੰ ਵੈਲਕਮ ਔਰ ਇਸ ਤੋਂ ਬਾਅਦ ਉਹ ਸਾਰੇ ਨੂੰ ਪਾਰਟੀ ਦੀ ਸ਼ਮੂਲੀਅਤ ਦੀ ਰਸਮ ਜਿਹੜੀ ਉਹ ਕਰਦੇ ਹੋ 叫你耗进